ਪਾਕਿਸਤਾਨ ਦੇ ਬਾਰਡਰ ਤੇ ਵਗਦਾ ਹੈ। ਕੁਰਮ ਦਰਿਆ ਤੇ ਸਤਿਗੁਰੂ ਨਾਨਕ ਤੇ ਮਰਦਾਨਾ ਤੁਰੇ ਜਾ ਰਹੇ ਹੈ। ਮਰਦਾਨੇ ਕਿਹਾ, ਬਾਬਾ ਥਕਾਨ ਹੋਈ ਹੈ। ਸਤਿਗੁਰ ਕਿਹਾ, ਉਹ ਸਾਹਮਣੇ ਦਰਖਤ ਹੈ, ਆਪਾਂ ਉਸ ਥੱਲੇ ਆਰਾਮ ਕਰਦੇ ਹਾਂ। ਮਰਦਾਨਾ ਜੀ ਲੇਟ ਗਏ, ਸਤਿਗੁਰ ਬੈਠ ਗਏ। ਸਤਿਗੁਰਾਂ ਨੇ ਬੈਠੇ ਨੇ ਮਰਦਾਨੇ ਦੇ ਮੱਥੇ ਤੇ ਹੱਥ ਰੱਖਿਆ, ਤੇਜ਼ ਬੁਖਾਰ ਸੀ। ਸਤਿਗੁਰ ਹੋਰ ਨਜ਼ਦੀਕ ਹੋਏ, ਮਰਦਾਨੇ ਦਾ ਸੀਸ ਆਪਦੀ ਝੋਲੀ 'ਚ ਰੱਖ ਲਿਆ। ਕਹਿਣ ਲੱਗੇ, ਭਾਈ ਜੀ ਤੁਸੀਂ ਤਾਂ ਸਾਥੋਂ ਵਿਛੜਨ ਲੱਗੇ ਹੋ, ਆਪਦੀ ਕੋਈ ਮੰਗ, ਆਪ ਨੂੰ ਖਾਲੀ ਨਹੀਂ ਜਾਣ ਦਿਆਂਗੇ, ਆਪਦੀ ਕੋਈ ਮੰਗ, ਆਪਦੀ ਕੋਈ ਖਾਹਿਸ਼, ਤੁਹਾਨੂੰ ਦਫਨ ਕਰਗੇ ਕਿ ਅਗਨ ਭੇਟ, ਕੋਈ ਉੱਤਰ ਨਹੀਂ। ਤੁਹਾਨੂੰ ਕੋਈ ਤੁਹਾਡੀ ਯਾਦਗਾਰ ਉਸਾਰ ਦਈਏ, ਮਸੀਤ ਉਸਾਰ ਦਈਏ, ਕੋਈ ਉੱਤਰ ਨਹੀਂ। ਤੁਸੀਂ ਤਾਂ ਜ਼ਿੰਦਗੀ ਸਾਡਾ ਸਾਥ ਦਿੱਤਾ ਹੈ ਨਾ, ਕੋਈ ਧਰਮਸ਼ਾਲਾ ਉਸਾਰ ਦੇਈਏ। ਮਰਦਾਨਾ ਝੱਟ ਬੋਲੇ, ਸਤਿਗੁਰੂ ਮੈਂ ਜਾਣਨਾ ਤੁਹਾਨੂੰ, ਤੁਸੀਂ ਮੈਂ ਮੁਕਤ ਹੋਣ ਲੱਗਾ ਤੁਹਾਡੀ ਝੋਲੀ 'ਚ ਕਰਮਾਂ ਵਾਲਾ, ਮੈਨੂੰ ਇਹ ਵੀ ਯਕੀਨ ਹੈ ਤੁਸੀਂ ਹੱਡ ਮਾਸ ਚੋਂ ਮੈਨੂੰ ਵਿਦਾਇਗੀ ਦੇਣ ਬਾਅਦ ਮੈਨੂੰ ਗਾਰੇ ਇੱਟਾਂ ਦੇ ਵਿੱਚ ਕੈਦ ਨਹੀਂ ਕਰੋਗੇ। ਸਤਿਗੁਰ ਕਿਹਾ, ਮੰਗੋ। ਮਰਦਾਨਾ ਨੇ ਕਿਹਾ, ਸਤਿਗੁਰੂ ਮੇਰੀ ਇੱਕੋ ਅਰਜ਼ ਹੈ, ਮੈਨੂੰ ਵਿਛੋੜਨਾ ਨਹੀਂ, ਨਾ ਇੱਥੇ ਨਾ ਉੱਥੇ। ਸਤਿਗੁਰੂ ਮੈਂ ਤੁਹਾਨੂੰ ਜਾਣਦਾ, ਤੂੰ ਖੁਦਾਏ ਦਾ ਕੀਰਤਨੀਆ, ਮੈਂ ਤੇਰਾ ਕੀਰਤਨੀਆ। ਤੂੰ ਖੁਦਾਏ ਨੂੰ ਜਾਣਦਾ ਹੈ, ਤੂੰ ਖੁਦਾਏ ਨੂੰ ਪਾਇਆ ਹੈ, ਖੁਦਾਏ ਤੇਰੀ ਮੰਨਦਾ ਹੈ। ਮੈਂ ਤੈਨੂੰ ਜਾਣਦਾ, ਮੈਂ ਤੈਨੂੰ ਪਾਇਆ ਹੈ, ਤੂੰ ਮੈਨੂੰ ਜਾਣਦਾ ਹੈ। ਬਸ ਮੇਰੀ ਅਰਜ਼ ਕਬੂਲ ਕਰਿਓ, ਵਿਛੋੜਿਓ ਜੇ ਨਾ। ਕਹਿੰਦੇ ਸਤਿਗੁਰਾਂ ਰਬਾਬ ਉਠਾਈ ਤੇ ਤਲਵੰਡੀ ਵੱਲ ਰੁਖ ਕੀਤਾ। ਤਲਵੰਡੀ ਪਿੰਡ ਆ ਕੇ ਨਾ ਉਹ ਆਪਦੇ ਘਰ ਗਏ, ਨਾ ਉਹ ਮਰਦਾਨੇ ਦੇ ਘਰ ਗਏ। ਪਿੰਡ ਦੇ ਵਿਚਾਲੇ ਖੂਹ, ਖੂਹ ਦੀ ਮੌਨ ਤੇ ਬੈਠ ਗਏ। ਲੋਕਾਂ ਨੂੰ ਪਤਾ ਲੱਗਦਾ ਗਿਆ, ਲੋਕ ਜੁੜਦੇ ਗਏ, ਦਰੀਆਂ ਪੱਟੀਆਂ ਵਿਛਦੀਆਂ ਗਈਆਂ। ਮਰਦਾਨੇ ਦੇ ਘਰ ਵੀ ਪਤਾ ਲੱਗਿਆ। ਭਾਈ ਮਰਦਾਨਾ ਜੀ ਦਾ ਵੱਡਾ ਬੇਟਾ ਸ਼ਹਿਜ਼ਾਦਾ, ਉਹ ਆਏ, ਬੈਠ ਗਏ। ਥੋੜੀ ਦੇਰ ਬਾਅਦ ਆਪਦੇ ਸਾਥੀਆਂ ਨੂੰ ਪੁੱਛਿਆ, ਅੱਬੂ ਕਿੱਥੇ ਹੈ ਜੀ?
ਕੋਈ ਉੱਤਰ ਨਹੀਂ, ਕਿਸੇ ਨੂੰ ਕੋਈ ਪਤਾ ਨਹੀਂ। ਕੁਛ ਦੇਰ ਬਾਅਦ ਪਾਤਸ਼ਾਹ ਕੋਲ ਗਏ, ਜੀ ਬਾਬਾ ਜੀ, ਅੱਬੂ ਕਿਵੇਂ ਹੈ ਜੀ, ਅੱਬੂ ਕਿੱਥੇ ਹੀ? ਸਤਿਗੁਰਾਂ ਪਿਆਰ ਦਿੱਤਾ ਤੇ ਕਿਹਾ, ਤੇਰੇ ਅੱਬੂ ਨਿਜ ਘਰ ਚਲੇ ਗਏ ਆ ਸ਼ਹਿਜ਼ਾਦ ਪੁੱਤਰ। ਜੋ ਨਿਜ ਘਰ ਚਲੇ ਜਾਂਦੇ ਆ ਉਹਨਾਂ ਦਾ ਸੋਗ ਨਹੀਂ ਕਰੀਦਾ। ਤੇਰੇ ਅੱਬੂ ਨੂੰ ਖਾਲੀ ਨਹੀਂ ਜਾਣ ਦਿੱਤਾ। ਤੂੰ ਮੰਗ, ਜੋ ਮੰਗੇਗਾ ਤੇਰੀ ਝੋਲੀ ਪਾਵਾਂਗੇ। ਸ਼ਹਿਜ਼ਾਦਾ ਕਹਿਣ ਲੱਗਿਆ, ਸਤਿਗੁਰੂ ਤੁਸੀਂ ਦੁਨੀਆ 'ਚ ਤੁਰਦੇ ਫਿਰਦੇ ਗਿਆਨ ਬਣਦੇ ਰਹੇ, ਦੁਨੀਆ ਗਿਆਨਵਾਨ ਹੋ ਗਈ। ਅਸੀਂ ਤਲਵੰਡੀ ਦੇ ਲੋਕ, ਤੁਸੀਂ ਤਲਵੰਡੀ ਰਹੀ ਨਹੀਂ। ਅਸੀਂ ਤਲਵੰਡੀ ਦੇ ਲੋਕ ਅਨਪੜ੍ਹ ਦੇ ਅਨਪੜ੍ਹ, ਮੂਰਖ ਦੇ ਮੂਰਖ। ਸਾਨੂੰ ਅਨਪੜ੍ਹਾਂ ਨੂੰ ਐ ਨਹੀਂ ਪਤਾ ਅਸੀਂ ਤੁਹਾਤੋਂ ਮੰਗਣਾ ਕੀ ਹੈ, ਆ ਵੱਡਿਆਂ ਤੋਂ ਮੰਗੀਦਾ ਕੀ ਹੈ। ਹਾਂ, ਇੰਨਾ ਪਤਾ ਹੈ ਦੋਨੋਂ ਬੇਅੰਤ ਵੱਡੇ ਹੈ ਤੇ ਵੱਡਿਆਂ ਨੇ ਵੱਡਿਆਂ ਨੂੰ ਛੋਟੀ ਚੀਜ਼ ਦੇਣੀ ਨਹੀਂ ਹੁੰਦੀ। ਤੇ ਫਿਰ ਸਤਿਗੁਰਾਂ ਨੇ ਰਵਾਬ ਉਠਾਈ ਤੇ ਸ਼ਹਿਜ਼ਾਦੇ ਦੇ ਹੱਥ ਫੜਾਤੀ। ਕੁਛ ਨਹੀਂ ਪੁੱਛਿਆ ਵੀ ਅੱਬੂ ਨੇ ਕੀ ਮੰਗਿਆ ਸੀ, ਅੱਬੂ ਨੂੰ ਕੀ ਦਿੱਤਾ। ਫਿਰ ਸਾਖੀਕਾਰ ਲਿਖਦਾ ਹੈ, ਫਿਰ ਕੀਰਤਨ ਸ਼ੁਰੂ ਹੋਇਆ। ਗਈ ਦੇਰ ਰਾਤ ਤੱਕ ਤਲਵੰਡੀ ਦੇ ਲੋਕਾਂ ਨੇ ਕੀਰਤਨ ਦੇ ਵਿੱਚ ਅੰਤਰਗਤ ਇਸ਼ਨਾਨ ਕੀਤੇ। ਜਦੋਂ ਗੁਰੂ ਸਾਹਿਬ, ਦੇਖੋ ਰਬਾਬ ਫੜਾਉਣੀ ਇਹ ਸਾਡੀ ਵਿਰਾਸਤ ਹੈ, ਇਹ ਸਾਡੀ ਵਿਰਾਸਤ ਹੈ, ਕਿਸੇ ਫਕੀਰ ਦੀ ਵਿਰਾਸਤ ਹੈ। ਇਹ ਗੁਰੂ ਨਾਨਕ ਸਾਹਿਬ ਦੀ ਕਚਹਿਰੀ ਦੇ ਵਿੱਚ ਪ੍ਰਵਾਨ ਹੋਈ ਹੈ। ਤੇ ਗੁਰੂ ਸਾਹਿਬ ਨੇ ਕਿਹਾ ਸੀ ਨਾ, ਜਿੱਥੇ ਤੇਰਾ ਵਾਸਾ ਉੱਥੇ ਮੇਰਾ ਵਾਸਾ। ਗੁਰੂ ਸਾਹਿਬ ਦਾ ਵਾਸਾ ਕਿੱਥੇ ਹੈ? ਗੁਰੂ ਸਾਹਿਬ ਦਾ ਵਾਸਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ 'ਚ। ਤੇ ਮਰਦਾਨਾ ਜੀ ਦਾ ਵਾਸਾ ਕਿੱਥੇ ਹੈ? ਧੰਨ ਗੁਰੂ ਗ੍ਰੰਥ ਸਾਹਿਬ ਦੇ ਰਾਗਾਂ ਦੇ ਵਿੱਚ। ਇਹ ਸਾਡਾ ਇਤਿਹਾਸ ਹੈ। ਜੇ ਅਸੀਂ ਗੁਰੂ ਸਾਹਿਬ ਨਾਲ ਨਿਭਾਉਣੀ ਹੈ ਤਾਂ ਮੈਂ ਤੁਹਾਨੂੰ ਬੇਨਤੀ ਕਰਾਂਗਾ, ਗੁਰੂ ਸਿਧਾਂਤ ਨੂੰ ਅਪਣਾਉਣ ਦੀ ਕੋਸ਼ਿਸ਼ ਕਰੋ। ਗੁਰੂ ਸਿਧਾਂਤ ਤੋਂ ਬਾਹਰ ਕੀਤੀ ਹੋਈ ਕੋਈ ਵੀ ਗੱਲ ਸਿੱਖ ਧਰਮ ਦੇ ਵਿੱਚ ਪ੍ਰਵਾਨ ਨਹੀਂ ਹੈ। ਤੁਸੀਂ ਕਰਮਾਂ ਵਾਲੇ ਹੋ, ਰੋਜ਼ ਗੁਰਦੁਆਰਾ ਸਾਹਿਬ ਆਉਣੇ ਹੋ, ਬੜੀ ਚੰਗੀ ਗੱਲ ਹੈ, ਗੁਰੂ ਸਾਹਿਬ ਕਿਰਪਾ ਕਰਨਗੇ। ਪਰ ਕੋਸ਼ਿਸ਼ ਕਰੋ ਸਿੱਖੀ ਤੋਂ ਟੁੱਟ ਰਹੇ ਬੱਚੇ, ਉਹਨਾਂ ਨੂੰ ਆਪਦੀ ਝੋਲੀ ਦਾ ਨਿੱਘ ਦਿਓ, ਉਹਨਾਂ ਨੂੰ ਗੁਰੂ ਕੀਆਂ ਸਾਖੀਆਂ। ਪਹਿਲਾਂ ਸਾਡੇ ਨਾਲ ਵੀ ਸਾਡੇ ਮਾਤਾ ਪਿਤਾ ਰੋਜ਼ ਕੋਈ ਨਾ ਕੋਈ ਗੁਰੂ ਕੀ ਸਾਖੀ ਸੁਣਾ ਕੇ ਪੈਂਦੇ ਹੁੰਦੇ ਸੀ ਤੇ ਅਸੀਂ ਸਾਡੇ ਚ ਪਰਪੱਕਤਾ ਹੁੰਦੀ ਗਈ। ਮੈਂ ਇੱਕ ਗੱਲ ਕਹਿ ਕੇ ਬਸ ਸਮਾਪਤੀ ਕਰਨ ਲੱਗਾ। ਗੁਰੂ ਸਾਹਿਬ ਜਦੋਂ ਦਸ਼ਮੇਸ਼ ਪਿਤਾ ਨੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਬਖਸ਼ੀ ਨਾ, ਤੇ ਉਦੋਂ ਵੀ ਸਿੱਖਾਂ ਨੇ ਬਰਾਗ ਜਾ ਕੇ ਪੁੱਛਿਆ ਸੀ ਵੀ ਸਾਨੂੰ ਕਿਹਦੇ ਲੜ ਲਾ ਚੱਲੇ ਹੋ? ਉਦੋਂ ਪਾਤਸ਼ਾਹ ਨੇ ਇਹ ਕਰਿਆ ਸੀ, ਜਿਹਦੇ ਲੜ ਲਾ ਚੱਲਿਆ ਮੈਂ ਤੁਹਾਨੂੰ, ਉਹ ਆਉਣ ਜਾਣ ਨਹੀਂ ਕਰੇਗਾ, ਉਹ ਸਦੀਵੀ ਹੋਵੇਗਾ। ਸਾਡਾ ਗੁਰੂ ਜਿੱਥੇ ਜੀਵਤ ਗੁਰੂ ਆ, ਸਾਡੇ ਕੋਲ ਸਦੀਵੀ ਨੇ। ਇਹਨਾਂ ਦੇ ਓਟ ਆਸਰੇ ਚ ਆਉਂਗੇ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਸੋ ਮੈਂ ਇੱਕੋ ਗੱਲ ਤੁਹਾਨੂੰ ਜਿਹੜੀ ਕਹਿਣੀ ਸੀ, ਮੈਂ ਗੁਰੂ ਨਾਨਕ ਸਾਹਿਬ ਦੇ ਜਨਮ ਸਥਾਨ ਨਨਕਾਣਾ ਸਾਹਿਬ ਜਾ ਕੇ ਆਇਆ, ਚਾਰ ਪੰਜ ਦਿਨ ਰਹਿ ਕੇ ਆਇਆ ਤੇ ਉਸ ਤੋਂ ਬਾਅਦ ਮੈਂ ਆਪਦਾ ਸਫ਼ਰਨਾਮਾ ਵੀ ਲਿਖਿਆ ਹੈ, ਭਾਵੇਂ ਮੈਂ ਕਈ ਕਿਤਾਬਾਂ ਲਿਖ ਚੁੱਕਿਆ ਹਾਂ। ਵੇਖੋ, ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਖੜ ਕੇ ਗੱਲ ਕਰਦਾ, ਜਦੋਂ ਤੁਸੀਂ ਜਾਓਗੇ ਨਾ, ਤੁਹਾਨੂੰ ਭੁਲੇਖੇ ਪੈਂਦੇ ਨੇ ਉੱਥੇ, ਤੁਹਾਨੂੰ ਖੜਾਵਾਂ ਦੀ ਆਵਾਜ਼ ਸੁਣਦੀ ਹੈ, ਐਂ ਲੱਗਦਾ ਵੀ ਗੁਰੂ ਸਾਹਿਬ ਮੇਰੇ ਪਿੱਛੇ ਆ ਗਏ। ਜਦੋਂ ਕਿ ਤੁਸੀਂ ਬੈਠ ਕੇ ਕੀਰਤਨ ਸੁਣਦੇ ਹੋ, ਤੁਹਾਨੂੰ ਐਂ ਲੱਗਦਾ ਵੀ ਗੁਰੂ ਸਾਹਿਬ ਸਾਨੂੰ ਖੁਸ਼ੀਆਂ ਬਖਸ਼ ਰਹੇ ਨੇ, ਗੁਰੂ ਸਾਹਿਬ ਸਾਡੇ ਸਾਹਮਣੇ ਬੈਠੇ ਹੈ। ਇਹ ਵੀ ਹੋ ਸਕਦਾ ਹੈ ਤੁਹਾਡੇ ਮਨ ਦੀ ਸਥਿਤੀ ਹੋਵੇ। ਜੇ ਅਸੀਂ ਇਹਨੂੰ ਦੂਸਰੇ ਪੱਖ ਤੋਂ ਲੈਣਾ, ਮਨੋਵਿਗਿਆਨਕ ਵਿਸ਼ੇ ਤੋਂ ਲੈਣਾ ਹੈ, ਜਿਹੜੀ ਗੱਲ ਤੁਹਾਡੇ ਅਚੇਤ ਮਨ 'ਚ ਵਸੀ ਹੋਈ ਹੈ, ਉਹ ਜਾਂ ਸੁਪਨੇ 'ਚ ਜਾਂ ਤੁਸੀਂ ਉਸ ਮਨ ਦੀ ਸਥਿਤੀ ਦੇ ਨਾਲ ਉਹ ਦਰਸ਼ਨ ਕਰ ਸਕਦੇ ਹੋ। ਪਰ ਮੈਂ ਇਹਨੂੰ ਅਚੇਤ ਮਨ ਦੀ ਨਹੀਂ ਲੈਂਦਾ, ਮੈਂ ਇਸ ਨੂੰ ਗੁਰੂ ਬਖਸ਼ ਦੀਆਂ ਬਖਸ਼ਿਸ਼ਾਂ ਲੈਂਦਾ। ਸੋ ਤੁਹਾਡਾ ਸਾਰਿਆਂ ਦਾ ਗੁਰੂ ਪਾਤਸ਼ਾਹ ਦਾ ਗੁਰਪੁਰਬ ਮਨਾਉਣ ਤੇ ਮੈਨੇਜਰ ਗੁਰਸੇਵਕ ਸਿੰਘ ਜੀ ਵੱਲੋਂ, ਬੀਬੀ ਜੋਗਿੰਦਰ ਜੀ ਕੌਰ ਵੱਲੋਂ, ਸਮੁੱਚੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।